ਦੋਸਤੋ, ਅੱਜ ਮੈਂ ਤੁਹਾਡੇ ਲਈ ਕਹਾਣੀ ਪੇਸ਼ ਕਰ ਰਿਹਾ ਹਾਂ Diwali Wali Raat. ਸੋ Diwali Wali Raat ਕਹਾਣੀ ਮੈਂ ਉਦੋਂ ਲਿਖੀ ਸੀ ਤੋਂ ਜਦੋਂ ਮੈਂ ਕੈਨੇਡਾ 'ਚ ਆਇਆ ਉੱਨੀ ਸੌ ਨੱਬੇ ਦੇ ਵਿੱਚ, ਤੋਂ ਆ ਕੇ ਜਿਹੜੀ ਮੇਰੀ ਪਹਿਲੀ ਜੌਬ, ਪਹਿਲੀ ਨੌਕਰੀ ਮੈਨੂੰ ਮਿਲੀ, ਸੋ ਉਸ ਰਾਤ ਨੂੰ, Diwali Wali Raat ਨੂੰ ਮੈਂ ਉੱਥੇ ਕੰਮ ਕਰ ਰਿਹਾ ਸੀ ਤੇ ਮੇਰੀ ਸ਼ਿਫਟ ਬਾਰਾਂ ਵਜੇ ਤੱਕ ਸੀ। ਤੇ ਇਹ ਜਿਹੜੀ ਫੈਕਟਰੀ ਹੈ ਨਾ, ਇਹ ਲੋਹੇ ਦੀ ਫੈਕਟਰੀ ਸੀ ਜਿੱਥੇ ਲੋਹਾ ਕੱਟਿਆ ਜਾਂਦਾ ਸੀ। ਸੋ ਮੈਂ ਮਸ਼ੀਨ ਤੇ ਕੰਮ ਕਰ ਰਿਹਾ ਸੀ ਤਾਂ Diwali Wali Raat ਹੈ ਜਿਹੜੀ ਮੇਰੀ ਉਹ ਦਿਮਾਗ 'ਚ ਘੁੰਮ ਰਹੀ ਸੀ, ਯਾਦਾਂ ਆ ਰਹੀਆਂ ਸੀ, ਉਹ ਮਾਹੌਲ ਯਾਦ ਆ ਰਿਹਾ ਸੀ। ਜ਼ਿੰਦਗੀ 'ਚ ਪਹਿਲੀ ਵਾਰੀ ਇਸ ਤਰ੍ਹਾਂ ਹੋਇਆ ਸੀ ਕਿ ਮੇਰੀ Diwali Wali Raat ਇੰਨੀ ਨੀਰਸ ਔਰ ਇਸ ਕਿਸਮ ਦੀ ਹੋਵੇ। ਸੋ ਮੇਰੇ ਮਨ 'ਚੋਂ ਜੋ ਬਲਬਲੇ ਉੱਠੇ, ਮੈਂ ਉਹ ਤੁਹਾਡੇ ਲਈ ਇਸ ਕਹਾਣੀ ਦੇ ਵਿੱਚ ਜੋ ਲਿਖੇ ਸੀ ਉਸ ਵਕਤ ਉਹ ਪੇਸ਼ ਕਰ ਰਿਹਾ ਹਾਂ। ਸੋ ਉਦੋਂ ਜਿਹੜਾ ਕੈਨੇਡਾ ਦਾ ਮਾਹੌਲ ਹੈ ਬਿਲਕੁਲ ਉਹ ਵੱਖਰਾ ਹੁੰਦਾ ਸੀਗਾ। ਸਾਡੀ ਕਮਿਊਨਿਟੀ ਇੰਨੀ ਜ਼ਿਆਦਾ ਨਹੀਂ ਸੀਗੀ ਤੇ ਨਾ ਸਾਡੇ ਸਟੋਰ ਇੰਨੇ ਜ਼ਿਆਦਾ ਸੀ, ਤੋ ਦੀਵਾਲੀ ਦਾ ਕਿਸੇ ਨੂੰ ਚਿੱਤ ਚੇਤਾ ਵੀ ਨਹੀਂ ਸੀ ਹੁੰਦਾ ਕਿ ਅੱਜ ਦੀਵਾਲੀ ਹੈ। ਲੇਕਿਨ ਮੈਂ ਨਵਾਂ ਨਵਾਂ ਇੰਡੀਆ ਤੋਂ ਆਇਆ ਸੀ ਤੋ ਮੈਨੂੰ ਯਾਦ ਸੀਗਾ ਉਸ ਵਕਤ ਇਹ ਜਿਹੜੇ ਸਰਚ ਇੰਜਣ ਨੇ ਜਾਂ ਇਹ ਕਹਿ ਲਓ ਵੀ ਸੋਸ਼ਲ ਮੀਡੀਆ, ਇਹ ਵੀ ਨਹੀਂ ਸੀ ਹੁੰਦਾ। ਸੋ ਤੁਸੀਂ ਕਹਾਣੀ ਨੂੰ ਉਸ ਸੰਦਰਭ 'ਚ ਰੱਖ ਕੇ ਸੋਚਣਾ ਇਸ ਬਾਰੇ। ਤਾਂ ਉਮੀਦ ਕਰਦਾ ਹਾਂ ਕਿ ਤੁਸੀਂ ਕਹਾਣੀ ਹੈ ਜਿਹੜੀ ਉਹ ਉਸ ਨੂੰ ਪਸੰਦ ਕਰੋਗੇ। ਸੋ ਪੇਸ਼ ਹੈ ਕਹਾਣੀ Diwali Wali Raat. ਸਾਰੀ ਫੈਕਟਰੀ ਵਿੱਚ ਇੱਕ ਅਜੀਬ ਜਿਹਾ ਸ਼ੋਰ ਸੀ। ਤੜਕ ਤੜਕ, ਦਗੜ ਦਗੜ, ਗਰੜ ਗਰੜ ਵਰਗੀਆਂ ਕਿੰਨੀ ਹੀ ਤਰ੍ਹਾਂ ਦੀਆਂ ਆਵਾਜ਼ਾਂ ਨਿਕਲ ਰਹੀਆਂ ਸਨ। ਆਵਾਜ਼ਾਂ ਵੀ ਇੰਨੀ ਉੱਚੀ ਕਿ ਸਿਰ ਫਟਣ ਲੱਗ ਜਾਂਦਾ ਸੀ। ਪਰ ਤਾਂ ਵੀ ਦਲਬੀਰ ਪਤਾ ਨਹੀਂ ਕਿਹੜੀਆਂ ਸੋਚਾਂ ਵਿੱਚ ਡੁੱਬ ਗਿਆ ਸੀ ਕਿ ਉਸ ਨੂੰ ਮਸ਼ੀਨਾਂ ਦੇ ਭਿਆਨਕ ਸ਼ੋਰ ਦਾ ਇੱਕ ਵਾਰ ਵੀ ਖਿਆਲ ਨਾ ਆਇਆ। ਉਸ ਦੀ ਉਸ ਦੀਆਂ ਸੋਚਾਂ ਦੀ ਤੰਦ ਤਾਂ ਉਦੋਂ ਹੀ ਟੁੱਟੀ ਜਦੋਂ ਫੋਰਮੈਨ ਦੀ ਰੁੱਖੀ ਜਿਹੀ ਆਵਾਜ਼ ਉਸ ਦੇ ਕੰਨੀਂ ਪਈ, ਦਲਬੀਰ ਸਿਆਂ, ਤੈਨੂੰ ਅੱਜ ਕੀ ਹੋ ਗਿਆ? ਕੰਮ ਬਹੁਤ ਹੌਲੀ ਕਰ ਰਿਹਾ ਹੈ, ਇਸ ਤਰ੍ਹਾਂ ਪ੍ਰੋਡਕਸ਼ਨ ਕਿਵੇਂ ਪੂਰੀ ਹੋਵੇਗੀ? ਉਹ ਥੋੜ੍ਹਾ ਠਠੰਬਰਿਆ। ਗੋਰਾ ਫੋਰਮੈਨ ਉਸ ਦੇ ਸਿਰ ਤੇ ਖੜ੍ਹਾ ਤਾੜ ਰਿਹਾ ਸੀ, ਜਿਸ ਦੀ ਸੌਖੀ ਬਣਾ ਕੇ ਬੋਲੀ ਅੰਗਰੇਜ਼ੀ ਦਲਬੀਰ ਨੂੰ ਸਮਝ ਆ ਰਹੀ ਸੀ। ਹਾਂ, ਉਹ ਠੀਕ ਹੀ ਤਾਂ ਕਹਿ ਰਿਹਾ ਸੀ। ਪ੍ਰੋਡਕਸ਼ਨ ਪੂਰੀ ਕਰਨ ਦਾ ਤਾਂ ਉਸ ਨੂੰ ਖਿਆਲ ਹੀ ਨਹੀਂ ਸੀ ਆਇਆ। ਦਲਬੀਰ ਫੋਰਮੈਨ ਨੂੰ ਸੌਰੀ ਕਹਿ ਕੇ ਲੋਹੇ ਦੇ ਵੱਡੇ ਸਾਰੇ ਐਂਗਲ ਨੂੰ ਹੋਰ ਤੇਜ਼ੀ ਨਾਲ ਮਸ਼ੀਨ ਦੀ ਡਾਈ ਵਿੱਚ ਅੱਗੇ ਕਰਨ ਲੱਗਿਆ। ਪੀਸ ਜਲਦੀ-ਜਲਦੀ ਨਿਕਲਣ ਲੱਗੇ ਅਤੇ ਗਰੜ-ਗਰੜ ਦੀ ਆਵਾਜ਼ ਹੋਰ ਵੀ ਲੈ ਵਿੱਚ ਗੂੰਜਣ ਲੱਗੀ, ਜਿਵੇਂ ਉਸ ਦੇ ਪਾਸ ਹੀ ਅਨੇਕਾਂ ਬੰਬ ਫਟ ਰਹੇ ਹੋਣ। ਉਸਨੇ ਪਿੱਛੇ ਵੱਲ ਨਜ਼ਰ ਘੁਮਾ ਕੇ ਵੇਖਿਆ, ਵੈਲਡਿੰਗ ਵਾਲੇ ਮੁੰਡੇ ਵੈਲਡਿੰਗ ਕਰ ਰਹੇ ਸਨ। ਦੂਜੇ ਕੋਨੇ ਵਿੱਚ ਕੁਝ ਮੁੰਡੇ ਗ੍ਰਾਈਂਡਰ ਤੇ ਪੁਰਜੇ ਗ੍ਰਾਈਂਡ ਕਰ ਰਹੇ ਸਨ, ਜਿਨ੍ਹਾਂ ਨੂੰ ਵੇਖ ਕੇ ਦਲਬੀਰ ਨੂੰ ਦੀਵਾਲੀ ਤੇ ਚਲਾਉਣ ਵਾਲੀਆਂ ਫੁੱਲ ਝੜੀਆਂ ਅਤੇ ਅਨਾਰਾਂ ਦੀ ਯਾਦ ਤਾਜ਼ੀ ਹੋ ਗਈ। ਰੰਗ ਬਰੰਗੇ ਚੰਗਿਆੜਿਆਂ ਨੂੰ ਵੇਖ ਕੇ ਉਹ ਸੋਚਾਂ ਵਿੱਚ ਪੈ ਗਿਆ।
ਉਹ ਵੇਲਾ ਉਸ ਨੂੰ ਯਾਦ ਸੀ ਜਦੋਂ ਅਜੇ ਉਹ ਛੋਟਾ ਹੁੰਦਾ ਸੀ ਤਾਂ ਉਸ ਨੂੰ ਦੀਵਾਲੀ ਦਾ ਕਿੰਨਾ ਚਾਅ ਹੋਇਆ ਕਰਦਾ ਸੀ। ਦੀਵਾਲੀ ਉਸ ਨੂੰ ਸਾਰੇ ਤਿਉਹਾਰਾਂ ਤੋਂ ਵਧੀਆ ਲੱਗਦੀ ਸੀ। ਉਡੀਕਾਂ ਉਡੀਕਦਿਆਂ ਨੂੰ ਫੇਰ ਜਦੋਂ ਸਾਲ ਬਾਅਦ ਇਹ ਦਿਨ ਆਉਂਦਾ ਤਾਂ ਕਿਵੇਂ ਉਸ ਦਾ ਬਾਪੂ ਦੀਵਾਲੀ ਦਾ ਸਮਾਨ ਝੋਲਾ ਭਰ ਕੇ ਲਿਆਉਂਦਾ। ਝੋਲਿਆਂ ਵਿੱਚ ਲਾਲ, ਪੀਲੀਆਂ, ਹਰੀਆਂ ਅਤੇ ਨੀਲੀਆਂ ਡੰਡੀਆਂ ਵਾਲੀਆਂ ਆਤਿਸ਼ਬਾਜ਼ੀਆਂ ਨੂੰ ਦੇਖ ਕੇ ਉਹਨਾਂ ਨੂੰ ਨਸ਼ਾ ਚੜ੍ਹ ਜਾਂਦਾ। ਫਿਰ ਤਾਂ ਉਹ ਸਾਰੇ ਪਿੰਡ ਦੇ ਹਾਣੀ ਮੁੰਡਿਆਂ ਨੂੰ ਦੱਸ ਆਉਂਦਾ ਕਿ ਉਸ ਦਾ ਬਾਪੂ ਦੀਵਾਲੀ ਦਾ ਕਿੰਨਾ ਸਮਾਨ ਲੈ ਕੇ ਆਇਆ ਹੈ। ਦੀਵਾਲੀ ਵਾਲੇ ਦਿਨ ਉਹ ਸਵੇਰੇ ਹੀ ਉੱਠ ਕੇ ਨਹਾ ਲੈਂਦੇ ਅਤੇ ਸੋਹਣੇ ਜਿਹੇ ਕੱਪੜੇ ਪਾ ਲੈਂਦੇ। ਜਿਉਂ-ਜਿਉਂ ਦਿਨ ਬੀਤਦਾ ਜਾਂਦਾ, ਉਸਦੇ ਚਾਅ ਦੂਣ ਸਵਾਏ ਹੁੰਦੇ ਚਲੇ ਜਾਂਦੇ। ਉਹ ਦਿਨ ਰਾਤ ਆਪਣੀ ਬੀਬੀ ਨਾਲ ਪਕਵਾਨ ਬਣਾਉਣ ਲੱਗਿਆ ਰਹਿੰਦਾ। ਦੂਜੇ ਪਾਸੇ ਇੱਕ ਹੋਰ ਚੁੱਲ੍ਹੇ ਤੇ ਬਾਪੂ ਮੀਟ ਬਣਾ ਰਿਹਾ ਹੁੰਦਾ। ਸਾਰਾ ਵਿਹੜ ਵਿਹੜਾ ਹੀ ਮਸਾਲਿਆਂ ਦੀ ਮਹਿਕ ਨਾਲ ਮਹਿਕ ਉੱਠਦਾ। ਉਹ ਕਦੇ ਪਕੌੜੇ ਚੱਖ ਕੇ ਵੇਖਦਾ, ਕਦੇ ਖੀਰ ਦਾ ਚਮਚਾ ਲਾ ਕੇ ਵੇਖਦਾ ਤੇ ਕਦੇ ਮੀਟ ਵਿੱਚ ਪਾਉਣ ਲਈ ਬਾਪੂ ਨਾਲ ਲਸਣ ਛਿਲਾਉਣ ਲੱਗ ਪੈਂਦਾ। ਦਿਨ ਢਲਦਿਆਂ ਹੀ ਉਹ ਤਿੰਨੇ ਭਰਾ ਬੀਬੀ ਦੇ ਦੁਆਲੇ ਇਕੱਠੇ ਹੋ ਜਾਂਦੇ। ਬੀਬੀ ਤਰ੍ਹਾਂ ਤਰ੍ਹਾਂ ਦੇ ਪਕਵਾਨ ਅਤੇ ਦੀਵਾਲੀ ਤੇ ਚਲਾਉਣ ਵਾਲਾ ਸਮਾਨ ਉਹਨਾਂ ਤਿੰਨ ਹਿੱਸਿਆਂ ਵਿੱਚ ਵੰਡ ਦਿੰਦੀ। ਉਸ ਤੋਂ ਬਾਅਦ ਉਹ ਸ਼ਾਮ ਨੂੰ ਜਗਾਉਣ ਵਾਲੇ ਦੀਵੇ ਤਿਆਰ ਕਰਦੀ ਅਤੇ ਤਿੰਨਾਂ ਨੂੰ ਬਿਠਾ ਕੇ ਦੱਸਦੀ ਕਿ ਉਹਨਾਂ ਨੇ ਕਿੱਥੇ-ਕਿੱਥੇ ਦੀਵੇ ਜਗਾ ਕੇ ਆਉਣੇ ਨੇ। ਉਦੋਂ ਹੀ ਉਹ ਆਪਣੇ ਦੋਹਾਂ ਭਰਾਵਾਂ ਚੋਂ ਕਿਸੇ ਇੱਕ ਨੂੰ ਨਾਲ ਲੈ ਕੇ ਸਾਈਕਲ ਚੁੱਕਦਾ ਤੇ ਕੁਝ ਹੀ ਸਮੇਂ ਵਿੱਚ ਆਪਣੇ ਖੇਤ ਦੇ ਬੰਨੇ ਤੇ, ਪਿੰਡ ਦੇ ਟੋਭੇ ਤੇ, ਗੁਰਦੁਆਰੇ ਅਤੇ ਵੱਡੇ ਵਡੇਰਿਆਂ ਦੀ ਮਮਟੀ ਤੇ ਦੀਵੇ ਜਗਾ ਆਉਂਦਾ। ਹੌਲੀ-ਹੌਲੀ ਹਨੇਰ ਵਧਣਾ ਸ਼ੁਰੂ ਹੁੰਦਾ। ਪਿੰਡ ਵਿੱਚ ਟਾਵੇਂ-ਟਾਵੇਂ ਪਟਾਕੇ ਚੱਲਣ ਦੀ ਆਵਾਜ਼ ਆਉਂਦੀ ਅਤੇ ਆਂਢ ਗੁਆਂਢ ਚੋਂ ਬਣ ਰਹੇ ਪਕਵਾਨਾਂ ਦੀ ਮਹਿਕ ਉੱਠ ਰਹੀ ਹੁੰਦੀ। ਉਹ ਤਿੰਨੋਂ ਭਰਾ ਉਹ ਤਿੰਨੋਂ ਭਰਾ ਹੱਥਾਂ ਵਿੱਚ ਮੋਮਬੱਤੀਆਂ ਲੈ ਕੇ ਇਕੱਠੇ ਇਕੱਠੇ ਹੀ ਕੋਠੇ ਦੀ ਛੱਤ ਤੇ ਚੜ੍ਹ ਜਾਂਦੇ, ਬਨੇਰਿਆਂ ਤੇ ਚਿਣ-ਚਿਣ ਕੇ ਦੀਵੇ ਟਿਕਾਉਂਦੇ। ਪਿੰਡ ਦੇ ਹੋਰ ਵੀ ਕਿੰਨੇ ਹੀ ਲੋਕ ਆਪੋ ਆਪਣੀਆਂ ਛੱਤਾਂ ਤੇ ਚੜ੍ਹੇ ਦੀਵੇ ਟਿਕਾ ਰਹੇ ਹੁੰਦੇ। ਫਿਰ ਘੜੀਆਂ ਪਲਾਂ ਵਿੱਚ ਹੀ ਸਾਰਾ ਪਿੰਡ ਟਿਮਟਿਮਾਉਂਦੇ ਦੀਵਿਆਂ ਦੀ ਰੌਸ਼ਨੀ ਵਿੱਚ ਜਗਮਗਾ ਉੱਠਦਾ। ਕਿੰਨਾ ਖੂਬਸੂਰਤ ਨਜ਼ਾਰਾ ਹੁੰਦਾ ਸੀ। ਉਦੋਂ ਹੀ ਉਹ ਬੰਬ ਪਟਾਕੇ ਚਲਾਉਣੇ ਸ਼ੁਰੂ ਕਰਦੇ ਅਤੇ ਫਿਰ ਸਾਰਾ ਪਿੰਡ ਹੀ ਰੌਸ਼ਨੀ ਦੇ ਨਾਲ-ਨਾਲ ਇਸ ਧੂਮ ਧੜੱਕੇ ਵਿੱਚ ਡੁੱਬ ਜਾਂਦਾ। ਅਸਮਾਨ ਛੂੰਹਦੀਆਂ ਆਤਿਸ਼ਬਾਜ਼ੀਆਂ ਤਰ੍ਹਾਂ ਤਰ੍ਹਾਂ ਦੇ ਰੰਗ ਕੱਢਦੀਆਂ ਅਤੇ ਕਲਾਬਾਜ਼ੀਆਂ ਪਾਉਂਦੀਆਂ। ਕਿਧਰੇ ਅਨਾਰ ਅਤੇ ਫੁੱਲ ਝੜੀਆਂ ਚੱਲ ਰਹੇ ਹੁੰਦੇ, ਕਿਧਰੇ ਭੰਬੀਰੀਆਂ ਘੁੰਮ ਰਹੀਆਂ ਹੁੰਦੀਆਂ। ਉਹ ਮੰਤਰ ਮੁਗਧ ਹੋਇਆ ਕਿੰਨੀ ਹੀ ਦੇਰ ਇਹ ਖੂਬਸੂਰਤ ਨਜ਼ਾਰਾ ਵੇਖਦਾ ਰਹਿੰਦਾ। ਉਹਨਾਂ ਨੂੰ ਇਸ ਗੱਲ ਦਾ ਮਾਣ ਹੁੰਦਾ ਕਿ ਉਹਨਾਂ ਦੇ ਬੰਬ ਪਟਾਕੇ ਸਾਰੇ ਪਿੰਡ ਤੋਂ ਪਿੱਛੋਂ ਤੱਕ ਚੱਲਦੇ ਰਹਿੰਦੇ, ਉਦੋਂ ਤੱਕ ਜਦੋਂ ਤੱਕ ਬੀਬੀ ਹਾਕ ਨਾ ਮਾਰ ਲੈਂਦੀ, "ਦਲਵੀਰ, ਆਜੋ ਪੁੱਤ, ਹੁਣ ਤਾਂ ਹੱਟੀ ਭਰ ਭਰ ਲਈਏ, ਕਵੇਲਾ ਹੁੰਦਾ ਹੈ।" ਫਿਰ ਉਹ ਸਾਰੇ ਲਕਸ਼ਮੀ ਦੀ ਪੂਜਾ ਲਈ ਇਕੱਠੇ ਹੋ ਜਾਂਦੇ।
ਰੰਗ ਬਰੰਗੇ ਰੰਗ ਰੋਗਨ ਕੀਤੇ ਸਜੇ ਸੰਵਾਰੇ ਘਰ ਵਿੱਚ ਉਹ ਹੋਰ ਖੁਸ਼ੀਆਂ ਆਉਣ ਦੀਆਂ ਦੁਆਵਾਂ ਕਰਦੇ। ਬਾਪੂ ਜੋ ਪਹਿਲਾਂ ਕਿਸੇ ਦੋਸਤ ਨਾਲ ਬੈਠਾ ਸ਼ਰਾਬ ਪੀ ਕੇ ਉੱਚੀ ਉੱਚੀ ਹੱਸ ਰਿਹਾ ਹੁੰਦਾ, ਉਹ ਵੀ ਇਸ ਮੌਕੇ ਤੇ ਉਹਨਾਂ ਵਿੱਚ ਆ ਬੈਠਦਾ। ਫਿਰ ਸਾਰੇ ਜਾਣੇ ਇਕੱਠੇ ਬਹਿ ਕੇ ਰੋਟੀ ਅਤੇ ਮਠਿਆਈ ਖਾਂਦੇ। ਬੀਬੀ ਦੀ ਬਣਾਈ ਗੋਭੀ ਦੀ ਸਬਜ਼ੀ ਉਹਨਾਂ ਨੂੰ ਬੇਹੱਦ ਸਵਾਦ ਲੱਗਦੀ। ਗੋਭੀ ਦੀ ਸਬਜ਼ੀ ਦਾ ਖਿਆਲ ਆਉਂਦਿਆਂ ਹੀ ਉਸ ਨੂੰ ਭੁੱਖ ਦਾ ਅਹਿਸਾਸ ਹੋਇਆ। ਭੁੱਖ ਚਮਕ ਪਈ ਸੀ। ਉਸਨੇ ਘੜੀ ਤੇ ਨਜ਼ਰ ਮਾਰੀ। ਸ਼ਿਫਟ ਸਟਾਰਟ ਹੋਈ ਨੂੰ ਤਿੰਨ ਘੰਟੇ ਹੋ ਚੱਲੇ ਸਨ। ਉਸਨੇ ਐਂਗਲਾਂ ਦੇ ਤਿੰਨ ਵੱਡੇ ਬੰਡਲ ਤਿਆਰ ਕਰ ਦਿੱਤੇ, ਪਰ ਸਮੇਂ ਦਾ ਭੋਰਾ ਵੀ ਅਹਿਸਾਸ ਨਾ ਹੋਇਆ ਕਿ ਕਦੋਂ ਲੰਘ ਗਿਆ। ਉਸ ਨੂੰ ਯਾਦ ਆਇਆ ਕਿ ਅੱਜ ਤਾਂ ਉਸ ਕੋਲ ਗੋਭੀ ਦੀ ਸਬਜ਼ੀ ਸੀ, ਜੋ ਅੱਜ ਦੀਵਾਲੀ ਵਾਲਾ ਦਿਨ ਹੋਣ ਕਰਕੇ ਅਤੇ ਦੀਵਾਲੀ ਦੀ ਯਾਦ ਤਾਜ਼ਾ ਕਰਨ ਨੂੰ ਉਹ ਆਪਣੇ ਹੱਥੀਂ ਬਣਾ ਕੇ ਲਿਆਇਆ ਸੀ। ਹਾਲਾਂਕਿ ਉਸ ਦੀ ਪਤਨੀ ਨੂੰ ਗੋਭੀ ਦੀ ਸਬਜ਼ੀ ਜ਼ਿਆਦਾ ਪਸੰਦ ਨਹੀਂ ਸੀ, ਫਿਰ ਵੀ ਹੌਲੀ ਹੌਲੀ ਘੜੀ ਦੀਆਂ ਸੂਈਆਂ ਸਰਕ ਕੇ ਸਾਢੇ ਸੱਤ ਵਜੇ ਤੇ ਆ ਗਈਆਂ ਅਤੇ ਬ੍ਰੇਕ ਦਾ ਬ੍ਰੇਕ ਟਾਈਮ ਦਾ ਅਲਾਰਮ ਹੋ ਗਿਆ। ਉਹ ਫਟਾਫਟ ਹੱਥ ਧੋ ਕੇ ਗਲਵ ਪਾ ਕੇ ਵਾਸ਼ਰੂਮ ਵਿੱਚ ਚਲਾ ਗਲਵ ਲਾਹ ਕੇ ਵਾਸ਼ਰੂਮ ਵਿੱਚ ਚਲਾ ਗਿਆ। ਮੂੰਹ ਹੱਥ ਧੋ ਕੇ ਲੰਚ ਰੂਮ ਵਿੱਚ ਜਾਣ ਸਾਰ ਉਸਨੇ ਲੰਚ ਬਾਕਸ ਚੁੱਕ ਕੇ ਟੇਬਲ ਤੇ ਰੱਖ ਲਿਆ। ਰੋਟੀ ਖਾਣੀ ਸ਼ੁਰੂ ਕੀਤੀ। ਗੋਭੀ ਦੀ ਸਬਜ਼ੀ ਦੀ ਖੁਸ਼ਬੂ ਉਸ ਦੀ ਸੋਚ ਨੂੰ ਉਡਾ ਕੇ ਫੇਰ ਸੱਤ ਸਮੁੰਦਰ ਪਾਰ ਲੈ ਗਈ। ਉਹ ਸੋਚਣ ਲੱਗਿਆ ਕਿ ਹੁਣ ਇੰਡੀਆ ਵਿੱਚ ਤੜਕੇ ਦੇ ਚਾਰ ਵਜੇ ਹੋਣਗੇ, ਦੀਵਾਲੀ ਤਾਂ ਖਤਮ ਹੋ ਗਈ ਹੋਊ। ਉੱਥੇ ਬੀਬੀ ਦੀ ਬਣਾਈ ਹੋਈ ਗੋਭੀ ਦੀ ਸਬਜ਼ੀ ਇਸੇ ਤਰ੍ਹਾਂ ਠੰਡੀ ਹੋਊ। ਠੰਡੀ ਸਬਜ਼ੀ ਅਤੇ ਠੰਡੀ ਖੀਰ ਉਸ ਨੂੰ ਦੂਜੇ ਦਿਨ ਉੱਠ ਕੇ ਕਿੰਨੀਆਂ ਸਵਾਦ ਲੱਗਦੀਆਂ ਸਨ। ਪਰ ਇੱਥੇ ਇੱਥੇ ਤਾਂ ਗੱਲ ਹੀ ਹੋਰ ਸੀ। ਜਦੋਂ ਅੱਜ ਸਵੇਰੇ ਉਸਨੇ ਆਪਣੀ ਪਤਨੀ ਕੋਲ ਖੀਰ ਖਾਣ ਦੀ ਇੱਛਾ ਪ੍ਰਗਟਾਈ ਸੀ ਤਾਂ ਉਸਨੇ ਰੁੱਖਾ ਜਿਹਾ ਉੱਤਰ ਦਿੱਤਾ ਸੀ ਕਿ ਇਸ ਵਾਰੀ ਦੁੱਧ ਥੋੜ੍ਹਾ ਹੈ, ਵੀਕਐਂਡ ਤੇ ਗਰੋਸਰੀ ਕਰਨ ਚੱਲਾਂਗੇ, ਫਿਰ ਦੁੱਧ ਲਿਆਵਾਂਗੇ, ਉਦੋਂ ਬਣਾ ਲਵਾਂਗੇ ਖੀਰ। ਉਸ ਦੀ ਪਤਨੀ ਨੂੰ ਤਾਂ ਇਹ ਗੱਲ ਵੀ ਯਾਦ ਨਹੀਂ ਸੀ ਕਿ ਅੱਜ ਉਹਨਾਂ ਦੇ ਆਪਣੇ ਵਤਨ ਦਾ ਪ੍ਰਸਿੱਧ ਤਿਉਹਾਰ ਦੀਵਾਲੀ ਹੈ। ਸ਼ਾਇਦ ਇੱਥੇ ਵਸਦੇ ਬਹੁਤੇ ਪੰਜਾਬੀਆਂ ਨੂੰ ਹੀ ਯਾਦ ਨਹੀਂ ਸੀ, ਤਾਂ ਹੀ ਤਾਂ ਸਾਰੇ ਕੰਮਾਂ ਤੇ ਤੁਰੇ ਫਿਰਦੇ ਸੀ। ਸ਼ਾਇਦ ਇਹ ਉਹਨਾਂ ਦੀ ਮਜਬੂਰੀ ਹੋਵੇ। ਇਹੋ ਜਿਹੀਆਂ ਸੋਚਾਂ ਸੋਚਦਾ ਉਹ ਯਾਦਾਂ ਦੇ ਸਮੁੰਦਰ ਵਿੱਚ ਹੋਰ ਡੂੰਘਾ ਉਤਰ ਗਿਆ। ਜਦੋਂ ਉਹ ਅਜੇ ਬਹੁਤ ਛੋਟਾ ਸੀ ਤਾਂ ਕਿਵੇਂ ਦੀਵਾਲੀ ਤੋਂ ਦੂਜੇ ਦਿਨ ਮੂੰਹ ਹਨੇਰੇ ਹੀ ਉੱਠ ਕੇ ਉਹ ਪਿੰਡ ਦੀਆਂ ਗਲੀਆਂ ਦਾ ਗੇੜਾ ਕੱਢਦਾ ਹੁੰਦਾ ਸੀ। ਗਲੀਆਂ ਵਿੱਚ ਕਿੰਨੇ ਹੀ ਚੱਲੇ ਹੋਏ ਬੰਬ, ਪਟਾਕਿਆਂ ਦੇ ਖੋਲ, ਆਤਿਸ਼ਬਾਜ਼ੀਆਂ ਦੀਆਂ ਡੰਡੀਆਂ ਅਤੇ ਕਾਗਜ਼ਾਂ ਦੇ ਪੁਰਜੇ ਖਿਲਰੇ ਪਏ ਹੁੰਦੇ ਸਨ, ਜਿਨ੍ਹਾਂ ਨੂੰ ਫਰੋਲਦਾ ਉਹ ਕਿੰਨੇ ਹੀ ਅਣਚੱਲੇ ਬੰਬ ਲੱਭ ਲੈਂਦਾ। ਫਿਰ ਉਹਨਾਂ ਦੀਆਂ ਸਾਬਤ ਸਾਬਤੀਆਂ ਬੱਤੀਆਂ ਉਸ ਨੂੰ ਕਿੰਨੀ ਖੁਸ਼ੀ ਦਿੰਦੀਆਂ, ਜਿਵੇਂ ਉਸ ਨੂੰ ਕੋਈ ਖਜ਼ਾਨਾ ਲੱਭ ਗਿਆ ਹੋਵੇ। ਫਿਰ ਉਹ ਘਰ ਆ ਕੇ ਉਹਨਾਂ ਨੂੰ ਚਲਾਉਂਦਾ। ਰਾਤ ਦੀ ਤਰੇਲ ਨਾਲ ਸਿੱਲੇ ਹੋਏ ਬੰਬਾਂ ਦੀਆਂ ਛੁਰਕਣੀਆਂ ਚੱਲਦੀਆਂ ਵੇਖ ਕੇ ਉਸਦੇ ਹੱਸੀ ਉਸਦੇ ਹੱਸਦੇ ਦੇ ਢਿੱਡੀਂ ਪੀੜਾਂ ਪੈ ਜਾਂਦੀਆਂ। ਇਸ ਤਰ੍ਹਾਂ ਦੀਆਂ ਖੁਸ਼ੀਆਂ ਭਰੀਆਂ ਦੀਵਾਲੀਆਂ ਉਸਨੇ ਪਤਾ ਨਹੀਂ ਕਿੰਨੀਆਂ ਕੁ ਲੰਘਾਈਆਂ। ਫਿਰ ਪੰਜਾਬ ਵਿੱਚ ਪਟਾਕਿਆਂ ਦੀ ਥਾਂ ਬੰਦੂਕਾਂ ਚੱਲਣ ਲੱਗੀਆਂ ਅਤੇ ਆਤਿਸ਼ਬਾਜ਼ੀ ਦੀ ਥਾਂ ਰਾਕਟ ਲਾਂਚਰ। ਭੀੜ ਭਰੇ ਬਾਜ਼ਾਰਾਂ ਵਿੱਚ ਹੋਣ ਵਾਲੇ ਬੰਬ ਧਮਾਕਿਆਂ ਦਾ ਸ਼ਿਕਾਰ ਹੋਏ ਅਨੇਕਾਂ ਹੀ ਨਿਰਦੋਸ਼ ਮੌਤ ਦਾ ਪਿਆਲਾ ਪੀ ਕੇ ਢੇਰ ਹੋ ਜਾਂਦੇ, ਜਿਵੇਂ ਪੰਜਾਬ ਵਿੱਚ ਖੂਨੀ ਦੀਵਾਲੀ ਮਨਾਈ ਜਾ ਰਹੀ ਹੋਵੇ। ਪੰਜਾਬ ਅੱਤਵਾਦ ਅਤੇ ਵੱਖਵਾਦ ਦੀ ਅਗਨੀ ਵਿੱਚ ਸੜਨ ਲੱਗਿਆ। ਉਦੋਂ ਹੀ ਬੇਰੁਜ਼ਗਾਰੀ ਦਾ ਸਤਾਇਆ ਪੰਜਾਬ ਦੀ ਹੋਣੀ ਤੇ ਝੂਰਦਾ ਵਧੀਆ ਦਿਨਾਂ ਦੀ ਉਡੀਕ ਵਿੱਚ ਉਹ ਪਰਦੇਸੀ ਹੋ ਗਿਆ ਸੀ। ਹੁਣ ਉਸ ਨੂੰ ਵਿਆਹ ਕਰਵਾ ਕੇ ਕੈਨੇਡਾ ਆਏ ਨੂੰ ਸੱਤ ਮਹੀਨੇ ਹੋ ਚੱਲੇ ਸਨ। ਇੱਥੇ ਆ ਕੇ ਇਹ ਉਸ ਦੀ ਪਹਿਲੀ ਦੀਵਾਲੀ ਸੀ, ਜਿਸ ਬਾਰੇ ਉਹ ਹਰ ਦੀਵਾਲੀ ਦੀ ਤਰ੍ਹਾਂ ਕਿੰਨੇ ਦਿਨ ਪਹਿਲਾਂ ਤੋਂ ਹੀ ਸੋਚ ਰਿਹਾ ਸੀ। ਉਸ ਦੀ ਕਲਪਨਾ ਦੇ ਰੰਗ ਉਸ ਦੀ ਕਲਪਨਾ ਦਾ ਰੰਗ ਹੋਰ ਵੀ ਗੂੜ੍ਹਾ ਹੋ ਗਿਆ ਸੀ ਜਦੋਂ ਉਸਨੇ ਸੋਚਣਾ ਸ਼ੁਰੂ ਕੀਤਾ ਕਿ ਹੁਣ ਛੋਟੇ ਭਰਾ ਪਸ਼ੂਆਂ ਲਈ ਚਾਰਾ ਲਿਆ ਕੇ ਦੀਵਾਲੀ ਮਨਾਉਣ ਦੀ ਤਿਆਰੀ ਕਰ ਰਹੇ ਹੋਣਗੇ। ਹੁਣ ਬੀਬੀ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਾਉਂਦੀ ਆਪਣੇ ਤੀਜੇ ਪੁੱਤਰ ਦਲਵੀਰ ਨੂੰ ਯਾਦ ਕਰਦੀ ਚੁੰਨੀ ਨਾਲ ਅੱਖਾਂ ਦੇ ਅੱਥਰੂ ਪੂੰਝ ਰਹੀ ਹੋਵੇਗੀ ਅਤੇ ਹੁਣ ਬਾਪੂ ਦਾਰੂ ਦੀ ਗਲਾਸੀ ਲਾ ਕੇ ਮੀਟ ਵਿੱਚ ਕੜਛੀ ਫੇਰਦਾ ਸ਼ਹਿਰ ਦੇ ਬਾਣੀਆਂ ਨੂੰ ਮੋਟੀਆਂ-ਮੋਟੀਆਂ ਗਾਲਾਂ ਕੱਢ ਰਿਹਾ ਹੋਵੇਗਾ। ਫੇਰ ਸ਼ਾਮ ਢਲੇ ਦੋਨੋਂ ਭਰਾ ਤੇ ਬਾਪੂ ਇਕੱਠੇ ਬੈਠ ਕੇ ਥੋੜ੍ਹੀ ਥੋੜ੍ਹੀ ਪੀਣਗੇ, ਉਸ ਦੀਆਂ ਗੱਲਾਂ ਕਰਨਗੇ। ਉਹ ਅੱਜ ਇਹ ਸਾਰਾ ਕੁਝ ਯਾਦ ਕਰਦਾ ਬਹੁਤ ਉਦਾਸ ਸੀ। ਉਸ ਦੀ ਪਤਨੀ ਉਸ ਨੂੰ ਨਿੰਮੋਝੂਣਾ ਜਿਹਾ ਵੇਖ ਕੇ ਕਈ ਵਾਰ ਕਹਿ ਚੁੱਕੀ ਸੀ, ਜੇ ਤਬੀਅਤ ਠੀਕ ਨਹੀਂ ਤਾਂ ਸੌਂ ਜਾਓ ਜਾਂ ਕੰਮ ਤੇ ਫੋਨ ਕਰ ਦਿਓ, ਪਰ ਉਹ ਆਪਣੇ ਮਨ ਅੰਦਰਲੀ ਪੀੜ ਨੂੰ ਉਸ ਨਾਲ ਸਾਂਝੀ ਨਹੀਂ ਸੀ ਕਰ ਸਕਿਆ। ਸੋਚਾਂ ਵਿੱਚ ਡੁੱਬੇ ਨੂੰ ਪਤਾ ਹੀ ਨਾ ਲੱਗਿਆ ਕਿ ਕਦੋਂ ਅੱਧੇ ਘੰਟੇ ਦੀ ਬ੍ਰੇਕ ਖਤਮ ਹੋ ਗਈ। ਉਹਨਾਂ ਨੇ ਅੰਦਰ ਜਾ ਕੇ ਫੇਰ ਆਪਣੀ ਮਸ਼ੀਨ ਚਲਾਈ ਅਤੇ ਲੋਹਾ ਕੱਟਣਾ ਸ਼ੁਰੂ ਕੀਤਾ। ਕਰੜ ਕਰੜ ਦਗੜ ਦਗੜ ਦਾ ਸ਼ੋਰ ਉੱਚਾ ਹੋ ਗਿਆ, ਜਿਵੇਂ ਸੱਚਮੁੱਚ ਹੀ ਦੀਵਾਲੀ ਤੇ ਬੰਬ ਪਟਾਕੇ ਚੱਲ ਰਹੇ ਹੋਣ। ਉਸਨੇ ਸਿਰ ਘੁਮਾ ਕੇ ਵੇਖਿਆ, ਵੈਲਡਿੰਗ ਕਰਨ ਵੇਲੇ ਉਸੇ ਤਰ੍ਹਾਂ ਦੇ ਚੰਗਿਆੜੇ ਨਿਕਲ ਰਹੇ ਸਨ। ਗ੍ਰਾਈਂਡਰ ਵਿੱਚੋਂ ਸੱਤ ਰੰਗੀਆਂ ਚੰਗਿਆੜੀਆਂ ਦੀ ਧਾਰ ਨਿਕਲ ਰਹੀ ਸੀ। ਦਲਵੀਰ ਨੇ ਸੋਚਿਆ ਕਿ ਮਾਹੌਲ ਤਾਂ ਦੀਵਾਲੀ ਵਰਗਾ ਹੀ ਹੈ, ਅੱਜ ਫਿਰ ਦੀਵਾਲੀ ਹੀ ਮਨਾ ਲੈਂਦੇ ਹਾਂ, ਫਿਰ ਵੀ ਸਾਡੇ ਵਤਨ ਦਾ ਕੌਮੀ ਤਿਉਹਾਰ ਹੈ, ਯਾਦ ਹੀ ਤਾਜ਼ਾ ਹੋ ਜਾਵੇਗੀ। ਅਜੇ ਉਹ ਸੋਚ ਹੀ ਰਿਹਾ ਸੀ ਕਿ ਕਾੜ ਕਰਦਾ ਹੋਇਆ ਪੰਚ ਮਸ਼ੀਨ ਦਾ ਬਲੇਡ ਟੁੱਟ ਗਿਆ ਅਤੇ ਉਸਨੇ ਮਸ਼ੀਨ ਨੂੰ ਥਾਂ ਹੀ ਰੋਕ ਕੇ ਫੋਰਮੈਨ ਨੂੰ ਹਾਕ ਮਾਰ ਲਈ। ਫੋਰਮੈਨ ਨੇ ਆ ਕੇ ਦੇਖਿਆ, ਪੀਸ ਟੇਢੇ ਕੱਟ ਹੋ ਰਹੇ ਸਨ, ਸ਼ਾਇਦ ਬੇਧਿਆਨੀ ਕਰਕੇ ਸਟਾਪਰ ਹਿੱਲ ਗਿਆ ਸੀ। ਫੋਰਮੈਨ ਦੀਆਂ ਅੱਖਾਂ ਵਿੱਚੋਂ ਚੰਗਿਆੜੇ ਨਿਕਲਣ ਲੱਗੇ। ਦਲਵੀਰ ਬਾਹਰੋਂ ਘੁੰਮਦਾ ਉਹ ਬੋਲਿਆ, ਕੰਮ ਨਹੀਂ ਹੁੰਦਾ ਬੇਸ਼ੱਕ ਬੇਸ਼ੱਕ ਕੰਮ ਛੱਡ ਕੇ ਘਰ ਚਲਾ ਜਾ, ਪਰ ਇਹ ਲਾਪਰਵਾਹੀ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਉਸਨੇ ਸੌਰੀ ਸੌਰੀ ਕਹਿ ਕੇ ਮਿੰਨਤਾਂ ਤਰਲੇ ਕੀਤੇ, ਮਸਾਂ ਉਸ ਨੂੰ ਠੰਡਾ ਕੀਤਾ। ਉਸ ਦਾ ਸਾਥੀ ਬਲਵਿੰਦਰ ਵੀ ਉਸ ਦੀ ਅਣਗਹਿਲੀ ਤੋਂ ਤੰਗ ਆ ਗਿਆ ਸੀ, ਪਰ ਉਸਨੇ ਖਿੱਚ ਕੇ ਆਪਣੀ ਸ਼ਿਫਟ ਦਾ ਸਮਾਂ ਪੂਰਾ ਕਰ ਲਿਆ, ਭਾਵੇਂ ਪ੍ਰੋਡਕਸ਼ਨ ਘੱਟ ਹੀ ਰਹਿ ਗਈ ਸੀ। ਬਲਵਿੰਦਰ ਦਾ ਤਣਿਆ ਹੋਇਆ ਚਿਹਰਾ ਦੇਖ ਕੇ ਉਸਨੇ ਉਸ ਨਾਲ ਬਹਿ ਕੇ ਦੀਵਾਲੀ ਮਨਾਉਣ ਦਾ ਖਿਆਲ ਤਿਆਗ ਦਿੱਤਾ। ਮਸ਼ੀਨ ਬੰਦ ਕਰਕੇ ਕਰਨ ਸਾਰ ਉਸਨੇ ਪਾਟੇ ਹੋਏ ਗਲਵ ਉਤਾਰ ਕੇ ਪਰਾਂ ਸੁੱਟੇ। ਹੱਥ ਮੂੰਹ ਧੋ ਕੇ ਲੰਚ ਰੂਮ ਵਿੱਚ ਜਾ ਕੇ ਕੱਪੜੇ ਬਦਲੇ ਅਤੇ ਆਪਣੇ ਬੈਗ ਨੂੰ ਘੁਮਾਉਂਦਾ ਉਹ ਆਪਣੀ ਕਾਰ ਵਿੱਚ ਜਾ ਬੈਠਿਆ। ਘੜੀਆਂ ਪਲਾਂ ਬਾਅਦ ਹੀ ਉਸ ਦੀ ਕਾਰ ਸੜਕ ਤੇ ਤੇਜ਼ ਦੌੜ ਰਹੀ ਸੀ। ਸਾਰਾ ਸ਼ਹਿਰ ਹੀ ਵੱਡੇ ਵੱਡੇ ਬਲਬਾਂ ਦੀਆਂ ਅਣਗਿਣਤ ਰੋਸ਼ਨੀਆਂ ਵਿੱਚ ਜਗਮਗਾ ਰਿਹਾ ਸੀ, ਜਿਸ ਨੂੰ ਵੇਖ ਕੇ ਉਸਨੇ ਆਪਣੇ ਪਿੰਡ ਦੇ ਬਨੇਰਿਆਂ ਤੇ ਬਲਣ ਵਾਲੇ ਅਣਗਿਣਤ ਦੀਵਿਆਂ ਦੀ ਯਾਦ ਤਾਜ਼ਾ ਕਰਵਾ ਦਿੱਤੀ। ਦੀਵਾਲੀ ਮਨਾਉਣ ਦਾ ਖਿਆਲ ਉਸ ਦੇ ਮਨ ਵਿੱਚ ਹੋਰ ਵੀ ਭਾਰੂ ਹੋ ਗਿਆ। ਉਸ ਨੂੰ ਖਿਆਲ ਆਇਆ ਕਿ ਬਟੂਏ ਵਿੱਚ ਤਾਂ ਸਿਰਫ ਪੰਦਰਾਂ ਡਾਲਰ ਨੇ। ਹੋਰ ਪੈਸੇ ਲੈਣ ਬਾਰੇ ਸੋਚ ਕੇ ਉਸਨੇ ਆਪਣੀ ਕਾਰ ਦਾ ਰੁੱਖ ਪਲਾਜ਼ੇ ਵੱਲ ਕੀਤਾ। ਇਹ ਪਲਾਜ਼ਾ ਦਿਨ ਰਾਤ ਖੁੱਲ੍ਹਾ ਰਹਿੰਦਾ ਸੀ। ਪਲਾਜ਼ੇ ਅੰਦਰ ਜਾ ਕੇ ਉਸਨੇ ਸਭ ਤੋਂ ਪਹਿਲਾਂ ਦੋ ਬੀਰਾਂ ਪੀਤੀਆਂ ਤਾਂ ਕਿ ਫੋਰਮੈਨ ਦੇ ਬੋਲਾਂ ਦੀ ਕੁੜੱਤਣ ਅਤੇ ਫੈਕਟਰੀ ਦਾ ਥਕੇਵਾਂ ਘੱਟ ਕਰ ਸਕੇ। ਫਿਰ ਉਸਨੇ ਮਸ਼ੀਨ ਵਿੱਚੋਂ ਹੋਰ ਪੈਸੇ ਲੈਣ ਦੀ ਸੋਚੀ। ਜਦੋਂ ਮਸ਼ੀਨ ਵਿੱਚ ਕਾਰਡ ਪਾਉਣ ਲੱਗਿਆ ਤਾਂ ਉਹ ਕਿਸੇ ਤਕਨੀਕੀ ਨੁਕਸ ਕਰਕੇ ਆਫ ਸਰਵਿਸ ਸੀ। ਫਿਰ ਉਸਨੇ ਸੋਚਿਆ ਕਿ ਚਲੋ ਅਜੇ ਦਸ ਡਾਲਰ ਹੋਰ ਨੇ, ਕਿਸੇ ਪੰਜਾਬੀ ਰੈਸਟੋਰੈਂਟ ਵਿੱਚ ਜਾ ਕੇ ਜਲੇਬੀਆਂ ਹੀ ਖਰੀਦ ਲੈਂਦਾ ਹਾਂ। ਜਲੇਬੀਆਂ ਤੇ ਬਰਫੀ ਖਾਣ ਦੀ ਤਮੰਨਾ 'ਚ ਉਹ ਪਲਾਜ਼ੇ ਤੋਂ ਬਾਹਰ ਨਿਕਲਿਆ। ਕਾਰ ਭਜਾ ਕੇ ਪੰਜਾਬੀ ਰੈਸਟੋਰੈਂਟ ਗਿਆ। ਉੱਥੇ ਕਲੋਜ਼ ਦਾ ਫੱਟਾ ਲੱਗਦਾ ਦੇਖ ਕੇ ਉਹ ਖਿਝ ਗਿਆ। ਉਸਨੇ ਤਾਂ ਸੋਚਿਆ ਹੀ ਨਹੀਂ ਸੀ ਕਿ ਰਾਤ ਦੇ ਬਾਰਾਂ ਵਜੇ ਤੱਕ ਇਹ ਰੈਸਟੋਰੈਂਟ ਬੰਦ ਹੋ ਜਾਂਦੇ ਨੇ, ਨਾਲੇ ਅੱਜ ਤਾਂ ਦੀਵਾਲੀ ਸੀ, ਇੱਕ ਘੰਟਾ ਹੋਰ ਖੁੱਲ੍ਹਾ ਰੱਖ ਲੈਂਦੇ ਤਾਂ ਕੀ ਫਰਕ ਪੈਂਦਾ ਸੀ। ਇਹ ਸੋਚਦਾ ਉਹ ਘਰ ਵੱਲ ਨੂੰ ਰਵਾਨਾ ਹੋ ਗਿਆ। ਘਰ ਆ ਕੇ ਦੇਖਿਆ ਪਤਨੀ ਘੂਕ ਸੁੱਤੀ ਪਈ ਸੀ। ਕੱਪੜੇ ਬਦਲ ਕੇ ਉਹ ਤਾਜ਼ਾ ਦਮ ਹੋਣਾ ਚਾਹੁੰਦਾ ਸੀ, ਇਸ ਲਈ ਵਾਸ਼ਰੂਮ ਵਿੱਚ ਨਹਾ ਕੇ ਕੱਪੜੇ ਬਦਲ ਕੇ ਫੇਰ ਕਿਚਨ ਵੱਲ ਘੁੰਮ ਗਿਆ। ਫਰਿੱਜ ਵਿੱਚੋਂ ਕੱਢ ਕੇ ਦਾਲ ਸਬਜ਼ੀ ਅਤੇ ਚਿਕਨ ਗਰਮ ਕੀਤੇ। ਸਾਰਾ ਕੁਝ ਟੇਬਲ ਤੇ ਪਰੋਸ ਕੇ ਉਹ ਇੱਕ ਪੈਗ ਵਿਸਕੀ ਅਤੇ ਇੱਕ ਬੋਤਲ ਬੀਅਰ ਲੈ ਆਇਆ। ਉਹ ਸੋਚਦਾ ਸੀ ਕਿ ਜਿਉਂ ਹੁਣ ਗੁਰਜੀਤ ਉੱਠ ਪਈ ਤਾਂ ਕਹੇਗੀ ਕਿਉਂ ਪੀ ਰਹੇ ਹੋ, ਤੇ ਫਿਰ ਉਹ ਬੜੇ ਮਾਣ ਨਾਲ ਕਹੇਗਾ ਲੈ ਅੱਜ ਤਾਂ ਦੀਵਾਲੀ ਆ ਤਾਂ ਕੀ ਹੋ ਗਿਆ, ਅਤੇ ਫਿਰ ਉਹ ਬੈਠ ਕੇ ਦੀਵਾਲੀ ਦੀਆਂ ਗੱਲਾਂ ਕਰਨਗੇ, ਫਿਰ ਇਕੱਠੇ ਬੈਠ ਕੇ ਰੋਟੀ ਖਾਣਗੇ। ਜਦੋਂ ਗੁਰਜੀਤ ਦੀ ਜਾਗ ਨਾ ਹੀ ਖੁੱਲ੍ਹੀ ਤਾਂ ਉਸਨੇ ਬੜੇ ਚਾਅ ਜਿਹੇ ਨਾਲ ਜਾ ਕੇ ਪਤਨੀ ਨੂੰ ਜਗਾਇਆ। ਉਸਨੇ ਡੌਰ ਭੌਰ ਜਿਹੀ ਹੋਈ ਨੇ ਸਭ ਤੋਂ ਪਹਿਲਾਂ ਕਲਾਕ ਵੇਖਿਆ ਅਤੇ ਰਾਤ ਦਾ ਇੱਕ ਵੱਜਿਆ ਪਿਆ ਸੀ। ਫਿਰ ਉਸਨੇ ਦਲਵੀਰ ਨੂੰ ਪੁੱਛਿਆ, ਕੀ ਗੱਲ ਆ ਕੇ ਪਏ ਨਹੀਂ, ਇਹ ਲਾਈਟ ਕਿਉਂ ਜਗਾਈ ਆ? ਉਸ ਨੂੰ ਖਿਝ ਆ ਰਹੀ ਸੀ। ਕਿਉਂ? ਗੁਰਜੀਤ ਨੇ ਪ੍ਰਸ਼ਨ ਭਰੀਆਂ ਨਿਗਾਹਾਂ ਨਾਲ ਦਲਬੀਰ ਵੱਲ ਤੱਕਿਆ। ਦਲਬੀਰ ਨੇ ਉਸ ਦੀ ਗੱਲ ਦਾ ਜਵਾਬ ਦੇਣ ਦੀ ਬਜਾਏ ਉਸ ਨੂੰ ਬਾਹਾਂ ਵਿੱਚ ਘੁੱਟ ਲਿਆ। ਉਦੋਂ ਹੀ ਦਿਲਜੀਤ ਨੱਕ ਚੜਾਉਂਦੀ ਜਿਹੀ ਬੋਲੀ, ਤੁਸੀਂ ਸ਼ਰਾਬ ਪੀਤੀ ਹੋਈ ਹੈ? ਹਾਂ, ਕਿਉਂ? ਲੈ ਦੀਵਾਲੀ ਆ ਅੱਜ, ਆ ਭੋਰਾ ਇਕੱਠੇ ਬੈਠਦੇ ਹਾਂ। ਦਲਵੀਰ ਨੇ ਉਸ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ। ਮੈਂ ਕਿਵੇਂ ਉੱਠਾਂ ਇਸ ਵੇਲੇ, ਰਾਤ ਦਾ ਇੱਕ ਵੱਜਿਆ ਪਿਆ। ਗੁਰਜੀਤ ਨੇ ਫਿਰ ਕਿਹਾ, ਚੱਲ ਹੋਊ ਦੀਵਾਲੀ, ਤੁਸੀਂ ਰੋਟੀ ਖਾ ਕੇ ਪੈ ਜਾਓ।
ਹੁਣ ਗੁਰਜੀਤ ਦੀ ਆਵਾਜ਼ ਵਿੱਚ ਤਰਲੇ ਨਾਲ ਗੁੱਸਾ ਵੀ ਰਲ ਗਿਆ ਸੀ। ਉਸ ਨੇ ਇੱਕ ਵਾਰ ਫੇਰ ਕਲਾਕ ਵੱਲ ਦੇਖ ਕੇ ਮੱਥਾ ਸਕੋੜਿਆ ਅਤੇ ਅੱਖਾਂ ਮੀਟ ਕੇ ਪੈ ਗਈ। ਦਲਬੀਰ ਨੇ ਟੁੱਟੇ ਜਿਹੇ ਮਨ ਨਾਲ ਕਮਰੇ ਦੀ ਲਾਈਟ ਬੁਝਾਈ ਅਤੇ ਇਕੱਲਾ ਹੀ ਬੈਠ ਕੇ ਰੋਟੀ ਖਾਣ ਲੱਗਿਆ। ਬੀਅਰ ਦੇ ਘੁੱਟ ਭਰ ਕੇ ਭਰਦਾ ਉਹ ਸੋਚ ਰਿਹਾ ਸੀ ਕਿ ਕਿੰਨਾ ਚੰਗਾ ਹੁੰਦਾ ਸੀ ਹੁੰਦਾ ਜੇ ਗੁਰਜੀਤ ਕੁਝ ਪਲਾਂ ਨਾਲ ਕੁਝ ਪਲਾਂ ਲਈ ਉਸਦੇ ਨਾਲ ਬੈਠ ਜਾਂਦੀ, ਉਸ ਨੂੰ ਹੋਰ ਪੀਣੋਂ ਰੋਕਦੀ ਅਤੇ ਉਹ ਵੀ ਆਪਣੇ ਬਾਪੂ ਵਾਂਗ ਹੱਸਦਾ ਕਹਿੰਦਾ ਕਿ ਚੱਲ ਕੋਈ ਨਾ, ਅੱਜ ਤਾਂ ਤਿਉਹਾਰ ਦਾ ਦਿਨ ਹੈ, ਤੇ ਫਿਰ ਉਹ ਦੋਵਾਂ ਮਿਲ ਕੇ ਰੋਟੀ ਖਾਂਦੇ। ਇਸ ਤਰ੍ਹਾਂ ਕਰਨ ਨਾਲ ਕਿਹੜਾ ਪਹਾੜ ਟੁੱਟ ਜਾਣਾ ਸੀ। ਉਸ ਨੂੰ ਜਾਪਿਆ ਜਿਵੇਂ ਚਾਅ ਨਾਲ ਪਰੋਸੀ ਰੋਟੀ ਦਾ ਸਵਾਦ ਫਿੱਕਾ ਪੈ ਗਿਆ ਹੋਵੇ। ਉਹ ਸੋਚਦਾ ਰਿਹਾ ਕਿ ਕੀ ਇਹ ਜ਼ਿੰਦਗੀ ਹੈ ਵੀ ਮਸ਼ੀਨਾਂ ਨਾਲ ਮਸ਼ੀਨਾਂ ਬਣੇ ਪੈਸਾ ਕਮਾਈ ਜਾਓ, ਆਪਣੇ ਦਿਨ ਤਿਉਹਾਰ ਤੇ ਖੁਸ਼ੀਆਂ ਵੀ ਭੁੱਲ ਜਾਓ। ਉਸ ਦੇ ਮਨ ਅੰਦਰਲੇ ਗੁੱਸੇ ਨੇ ਉਬਾਲਾ ਖਾਧਾ। ਸ਼ਰਾਬ ਅਤੇ ਗੁੱਸੇ ਦਾ ਅਸਰ ਫੇਰ ਉਸ ਨੂੰ ਅੰਦਰ ਲੈ ਗਿਆ। ਉਹ ਆਪਣੀ ਪਤਨੀ ਨੂੰ ਬਾਹੋਂ ਫੜ ਕੇ ਝੰਜੋੜ ਕੇ ਉਠਾਉਣ ਲੱਗਿਆ। ਉਹ ਘਬਰਾ ਕੇ ਉੱਠੀ, ਕਲਾਕ ਵੇਖਿਆ, ਡੇਢ ਵੱਜ ਚੁੱਕਿਆ ਸੀ। ਉਸ ਦਾ ਸਬਰ ਜਵਾਬ ਦੇ ਗਿਆ। ਉਹ ਕੜਕ ਕੇ ਬੋਲੀ, ਨਾ ਕੀ ਗੱਲ, ਤੂੰ ਮੈਨੂੰ ਸੌਣ ਕਿਉਂ ਨਹੀਂ ਦਿੰਦਾ? ਸਮਝਦਾ ਕੀ ਐ ਆਪਣੇ ਆਪ ਨੂੰ? ਮੈਂ ਤੜਕੇ ਉੱਠ ਕੇ ਕੰਮ ਤੇ ਜਾਣਾ, ਤੈਨੂੰ ਦੀਵਾਲੀ ਦੀ ਪਈ ਐ। ਨਾ ਤੂੰ ਮੇਰੇ ਤੋਂ ਚਾਹੁੰਦਾ ਕੀ ਐ? ਉਸਨੇ ਅੱਖਾਂ ਤੇ ਹੱਥ ਧਰ ਕੇ ਭੁੱਬੀਂ ਰੋਣਾ ਸ਼ੁਰੂ ਕਰ ਦਿੱਤਾ ਤੇ ਫਿਰ ਕਿੰਨੀ ਹੀ ਦੇਰ ਉਹ ਉਸੇ ਤਰ੍ਹਾਂ ਡੁਸਕਦੀ ਰਹੀ। ਦਲਬੀਰ ਚੁੱਪਚਾਪ ਉਸ ਨੂੰ ਵੇਖਦਾ ਰਿਹਾ। ਫਿਰ ਉਸ ਨੂੰ ਚੁੱਪ ਕਰਾਉਣ ਦਾ ਯਤਨ ਕਰਨ ਲੱਗਿਆ। ਪਤਨੀ ਦੀਆਂ ਅੱਖਾਂ ਵਿਚਲੀ ਤਰਲੇ ਵਾਲੀ ਬੇਬਸੀ ਦੀ ਭਾਵਨਾ ਉਸ ਨੂੰ ਪਿਘਲਾ ਕੇ ਰੱਖ ਗਈ। ਫਿਰ ਉਹ ਉਸ ਦੇ ਨਾਲ ਹੀ ਬੈੱਡ ਤੇ ਟੇਢਾ ਹੋ ਗਿਆ ਅਤੇ ਮਿੱਠੀਆਂ-ਮਿੱਠੀਆਂ ਗੱਲਾਂ ਕਰਦਾ ਉਸ ਨੂੰ ਮਨਾਉਣ ਦਾ ਯਤਨ ਕਰਨ ਲੱਗਿਆ, ਪਰ ਗੁਰਜੀਤ ਦਾ ਚਿਹਰਾ ਤਣਿਆ ਹੀ ਰਿਹਾ। ਦਲਬੀਰ ਨੇ ਉਸ ਦੇ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਲਿਆ ਤੇ ਘੁੱਟਣ ਲੱਗਿਆ। ਉਸ ਨੇ ਗੁਰਜੀਤ ਦੇ ਹੱਥਾਂ ਉੱਪਰ ਪਏ ਅੱਟਣ ਅਤੇ ਛਾਲੇ ਵੀ ਮਹਿਸੂਸ ਕੀਤੇ। ਫਿਰ ਉਹ ਸੋਚਣ ਲੱਗਿਆ, ਇਹ ਵੀ ਵਿਚਾਰੀ ਕੀ ਕਰੇ, ਜਿੱਥੇ ਪਲਾਸਟਿਕ ਦੀ ਫੈਕਟਰੀ ਵਿੱਚ ਕੰਮ ਕਰਦੀ ਹੈ, ਕੰਮ ਕਿੰਨਾ ਔਖਾ ਹੈ, ਫਿਰ ਵਿਚਾਰੀ ਓਵਰਟਾਈਮ ਵੀ ਲਾਉਂਦੀ ਹੈ ਤਾਂ ਕਿਤੇ ਜਾ ਕੇ ਘਰ ਦਾ ਖਰਚਾ ਤੁਰਦਾ। ਉਸ ਨੂੰ ਆਪਣੀ ਪਤਨੀ ਨਾਲ ਹਮਦਰਦੀ ਜਿਹੀ ਜਾਗੀ ਤੇ ਉਹ ਉਸ ਤੇ ਹੱਥ ਫੇਰਦਿਆਂ ਉਸ ਦੀਆਂ ਅੱਖਾਂ 'ਚੋਂ ਅੱਥਰੂ ਪੂੰਝਣ ਲੱਗਾ। ਉਸ ਨੂੰ ਜਾਪਿਆ ਜਿਵੇਂ ਤੜਕੇ ਉੱਠ ਕੇ ਕੰਮ ਤੇ ਜਾਣ ਦੇ ਡਰ ਨੇ ਪਤਨੀ ਨੂੰ ਸੁੰਨ ਕੀਤਾ ਪਿਆ ਹੋਵੇ। ਉਹ ਜਾਣਦਾ ਸੀ ਕਿ ਗੁਰਜੀਤ ਦਾ ਵੀ ਕੋਈ ਕਸੂਰ ਨਹੀਂ, ਇੱਥੇ ਕੰਮ ਹੀ ਬੰਦੇ ਨੂੰ ਬੰਦਾ ਨਹੀਂ ਰਹਿਣ ਦਿੰਦਾ, ਬੰਦਾ ਰੱਜ ਕੇ ਸੌਂ ਵੀ ਨਹੀਂ ਸਕਦਾ, ਕੰਮ ਤੋਂ ਬਿਨਾਂ ਇੱਥੇ ਗੁਜ਼ਾਰਾ ਵੀ ਹੈ ਨਹੀਂ। ਜੇ ਆਪਣਾ ਦੇਸ਼ ਅਤੇ ਘਰ ਪਰਿਵਾਰ ਛੱਡ ਕੇ ਆਏ ਹਾਂ ਤਾਂ ਕੰਮ ਤਾਂ ਕਰਨਾ ਹੀ ਪਵੇਗਾ। ਫਿਰ ਦਲਬੀਰ ਨੂੰ ਜਾਪਿਆ ਜਿਵੇਂ ਦੇਸ਼ ਅਤੇ ਮਿੱਤਰਾਂ ਦੋਸਤਾਂ ਵਾਂਗ ਉਸ ਦੇ ਦਿਨ ਤਿਉਹਾਰ ਵੀ ਦੂਰ ਰਹਿ ਗਏ ਹੋਣ। ਉਸਨੇ ਸਿਰ ਘੁਮਾ ਕੇ ਕੁਲਾਖ ਵੇਖਿਆ, ਸਮਾਂ ਹੋਰ ਅੱਗੇ ਸਰਕ ਗਿਆ ਸੀ। ਕੁਝ ਦੇਰ ਤੱਕ ਦੂਜੇ ਦਿਨ ਦਾ ਅਲਾਰਮ ਵੱਜ ਜਾਣਾ ਸੀ। ਉਸਨੇ ਆਪ ਹੀ ਆਪ ਵੀ ਤਾਂ ਕੰਮ ਤੇ ਜਾਣਾ ਸੀ। ਕੰਮ ਤੋਂ ਕੰਮ ਤੇ ਜਾਣ ਦੇ ਖਿਆਲ ਨਾਲ ਉਸਦੇ ਹੱਡਾਂ ਵਿੱਚੋਂ ਸੇਕ ਨਿਕਲਣ ਲੱਗ ਪਿਆ। ਉਸ ਨੂੰ ਜਲਦੀ ਸੌਣ ਦਾ ਖਿਆਲ ਆਇਆ ਤਾਂ ਕਿ ਨੀਂਦ ਪੂਰੀ ਹੋ ਸਕੇ। ਉਸਨੇ ਰੌਸ਼ਨੀ ਵਿੱਚ ਪਈ ਗੁਰਜੀਤ ਦਾ ਚਿਹਰਾ ਵੇਖਿਆ। ਬੰਦ ਅੱਖਾਂ ਅਜੇ ਵੀ ਸਿੱਲ੍ਹੀਆਂ ਸਨ। ਉਸਨੇ ਉੱਠ ਕੇ ਬੱਤੀ ਬੁਝਾਈ ਅਤੇ ਗੁਰਜੀਤ ਨੂੰ ਬਾਹਾਂ ਵਿੱਚ ਘੁੱਟ ਲਿਆ। ਸਮਾਂ ਹੋਰ ਵੀ ਅੱਗੇ ਸਰਕ ਗਿਆ। Diwali Wali Raat ਘੜੀ ਦੀ ਟਿਕ-ਟਿਕ ਵਿੱਚ ਖਤਮ ਹੋ ਗਈ। ਦਲਬੀਰ ਨੂੰ ਜਾਪਿਆ ਜਿਵੇਂ ਉਸ ਦੇ ਮਨ ਅੰਦਰ ਪਿਛਲੇ ਕਈ ਦਿਨਾਂ ਤੋਂ ਬਲਦਾ ਕੋਈ ਚਿਰਾਗ ਬੁਝ ਗਿਆ ਹੋਵੇ। ਸੋ ਦੋਸਤੋ, ਇਹ ਸੀ ਕਹਾਣੀ Diwali Wali Raat ਤੇ ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ।